ਭਾਰਤੀ ਦੂਰ ਸੰਚਾਰ ਨਿਗਮ ਲੀਮਿਟੇਡ ਵਿਖੇ ਇੱਕ ਕਮਰੇ ਵਿੱਚ ਸੁੱਤੇ ਪਏ ਚੌਂਕੀਦਾਰ ਨੂੰ ਹੋਰਨਾਂ ਕਰਮਚਾਰੀਆਂ ਵੱਲੋਂ ਵਾਰ-ਵਾਰ ਆਵਾਜ਼ ਲਗਾਉਣ ਤੇ ਵੀ ਜਦੋਂ ਉਹ ਨਾ ਉੱਠੀਆ ਤਾਂ ਕਰਮਚਾਰੀਆਂ ਵਿੱਚ ਹਫੜਾ ਦਫੜੀ ਮੱਚ ਗਈ ਤਾਂ ਉਹਨਾਂ ਤੁਰੰਤ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਚੌਂਕੀਦਾਰ ਨੂੰ ਮਿ੍ਤਕ ਸਮਝਕੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਪੁਲਸ ਨੂੰ ਬੁਲਾ ਲਿਆ। ਪਰ ਜਦੋਂ ਮੌਕੇ ਤੇ ਥਾਣਾ ਫਿਲੌਰ ਤੋਂ ਐਸਆਈ ਧਰਮਿੰਦਰ ਸਿੰਘ ਪਹੁੰਚੇ ਤਾਂ ਉੱਥੇ ਮਾਹੌਲ ਕੁਝ ਹੋਰ ਹੀ ਸੀ। ਉਕਤ ਚੌਕੀਦਾਰ ਜਿਸ ਨੂੰ ਹੋਰਨਾਂ ਕਰਮਚਾਰੀਆਂ ਨੇ ਮਿ੍ਤਕ ਸਮਝ ਲਿਆ ਸੀ, ਅਸਲ ਵਿੱਚ ਉਸਨੇ ਦਾਹੜ ਦਰਦ ਕਰਨ ਦੀ ਦੇਰ ਰਾਤ ਦਵਾਈ ਖਾਧੀ ਸੀ, ਜਿਸ ਕਾਰਨ ਉਹ ਸਵੇਰੇ ਲੇਟ ਉੱਠਿਆ। ਆਓ ਜਾਣਦੇ ਆ ਸਾਰੀ ਸੱਚਾਈ ਪੁਲਿਸ ਅਧਿਕਾਰੀ ਦੀ ਜ਼ੁਬਾਨੀ, ਫਿਲੌਰ ਤੋਂ ਸੰਦੀਪ ਪਟਿਆਰਾ ਦੀ ਰਿਪੋਰਟ।
ਇਹ ਮੈਨੂੰ ਆਇਆ ਸੀਗਾ ਮੁਨਸ਼ੀ, ਮੁੱਖ ਮੁਨਸ਼ੀ ਵੱਲੋਂ ਫੋਨ ਆਇਆ ਸੀਗਾ ਵੀ ਸਰ ਇੱਕ ਸੌ ਬਾਰਾਂ ਦੀ ਕਾਲ ਆ, ਵੀ ਇੱਦਾਂ ਕਰਕੇ ਵੀ ਬੀ ਐਸ ਐਨ ਐਲ ਦੇ ਦਫ਼ਤਰ ਦੇ ਵਿੱਚ ਵੀ ਅਸੀਂ ਦਰਵਾਜ਼ਾ ਖੜਕਾ ਰਹੇ ਹਾਂ ਕਰਮਚਾਰੀ, ਵੀ ਉਹ ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹ ਰਿਹਾ। ਤੇ ਮੈਂ ਮੌਕੇ 'ਤੇ ਪਹੁੰਚਿਆ ਤੇ ਉਦੋਂ ਪਹਿਲਾਂ ਉਹਨੇ ਦਰਵਾਜ਼ਾ ਅੰਦਰੋਂ ਖੋਲ੍ਹ ਦਿੱਤਾ। ਤੇ ਰਾਤ ਨੂੰ ਕੋਈ ਦਵਾਈ ਵਗੈਰਾ ਜਾਂ ਬੁਖਾਰ ਦੀ ਖਾ ਕੇ ਜਿਹੜਾ ਸੌਂ ਗਿਆ ਸੀਗਾ, ਇਹਨੂੰ ਜਿਹੜੀ ਸਵੇਰੇ ਇਹਦੀ ਜਾਗ ਨਹੀਂ ਖੁੱਲ੍ਹੀ। ਇਸ ਕਰਕੇ ਜਿਹੜਾ ਬੰਦਾ ਬਿਲਕੁਲ ਠੀਕ ਆ, ਮਿਲਿਆ ਉਹਨੂੰ ਮੈਂ, ਨਾਲ ਫੋਟੋ ਖਿਚਾਈ ਆ ਉਹਦੇ, ਬਿਲਕੁਲ ਤੰਦਰੁਸਤ ਆ।
ਜਾਣੀ ਕਿ ਸਟਾਫ ਵੱਲੋਂ ਵੱਲੋਂ ਇਹ ਕਿਹਾ ਗਿਆ ਸੀ ਵੀ ਉੱਠ ਨਹੀਂ ਰਿਹਾ ਵੀ ਸ਼ਾਇਦ ਉਹਦੀ ਮੌਤ।
ਹਾਂ, ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਅੰਦਰ ਅਟੈਕ ਵਗੈਰਾ ਨਾ ਹੋ ਗਿਆ ਹੋਵੇ, ਜਿਹੜਾ ਬੂਹਾ ਨਹੀਂ ਖੋਲ੍ਹਦੇ, ਪਰ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।